ਸਤਿ ਸ਼੍ਰੀ ਅਕਾਲ ਵੀ ਸਾਰੇ ਭਰਾਵਾਂ ਨੂੰ। ਬਈ ਇਹ ਗੱਲ ਸੱਚ ਆ ਵੀ ਜਿਹੜਾ ਮਾੜਾ ਬੰਦਾ ਨਾ, ਉਹ ਸਾਰਿਆਂ ਦੀਆਂ ਅੱਖਾਂ 'ਚ ਰੜਕਦਾ ਹੈ ਨਾ। ਗੱਲ ਕਰਦਾ ਭਗਵੰਤ ਸਿੰਘ ਮਾਨ ਦੀ ਹੈ ਨਾ, ਮੁੱਖ ਮੰਤਰੀ ਪੰਜਾਬ ਦੀ। ਉਹ ਛੋਟੇ ਘਰ ਦਾ ਬੰਦਾ ਜੇ ਮੁੱਖ ਮੰਤਰੀ ਬਣ ਗਿਆ ਨਾ, ਉਹ ਸਾਰਿਆਂ ਦੀ ਅੱਖਾਂ 'ਚ ਰੜਕੀ ਜਾਂਦਾ ਉਹ। ਠੀਕ ਹੈ, ਸਾਰਿਆਂ ਨੂੰ ਐਂ ਆ ਵੀ ਇਹ ਮੁੱਖ ਮੰਤਰੀ ਕਿਵੇਂ ਬਣ ਗਿਆ। ਇੰਨਾ ਵਧੀਆ ਬੰਦਾ ਕੰਮ ਕਰੀ ਜਾਂਦਾ, ਕਿੰਨੀ ਕਰਪਸ਼ਨ ਘਟਾ ਤੀ, ਕਿੰਨਾ ਨਸ਼ਾ ਵਿਰੁੱਧ ਕੰਮ ਕਰੀ ਜਾਂਦੇ ਨੇ ਹੈ ਨਾ। ਕੁਛ ਨਾ ਕੁਛ ਤਾਂ ਸੁਧਾਰ ਹੋਏ ਆ ਪੰਜਾਬ ਸਰਕਾਰ ਦੇ ਵਿੱਚ। ਪਹਿਲਾਂ ਵਾਲਿਆਂ ਨੇ ਕੀ ਕਰਤਾ, ਕੁਛ ਨਹੀਂ ਕੀਤਾ ਨਾ। ਹੁਣ ਕਮ ਸੇ ਕਮ ਗਰੀਬ ਦੀ ਤਾਂ ਸੁਣੀ ਜਾਂਦੀ ਆ, ਕੋਈ ਸਿਸਟਮ ਬਣਾ ਕੇ ਤਾਂ ਚੱਲੀ ਜਾਂਦਾ ਉਹ। ਲੋਕੋ, ਤੁਸੀਂ ਕਿਸੇ ਪਾਸੇ ਕਿਸੇ ਨੂੰ ਪੂਰਾ ਨਹੀਂ ਆਉਣ ਦਿੰਦੇ, ਠੀਕ ਆ। ਤੁਹਾਡਾ ਦੀਨ ਧਰਮ ਹੀ ਹੈ ਨਹੀਂ ਅਸਲ 'ਚ। ਇੰਨਾ ਵਧੀਆ ਕੰਮ ਕਰੀ ਜਾਂਦਾ, ਫਿਰ ਵੀ ਸਾਰਿਆਂ ਨੂੰ ਲਾਹਨਤਾਂ ਪਾਈ ਜਾਂਦੇ ਆ, ਠੀਕ ਆ। ਚਾਰੇ ਚੁੰਡਾਂ 'ਤੇ ਕੋਈ ਪੂਰਾ ਨਹੀਂ ਹੁੰਦਾ, ਜਿਹੜਾ ਆ ਜਾਂਦਾ ਬਸ ਉਹਨੂੰ ਲੱਗ ਪੈਂਦੇ ਆ ਬੋਲਣ। ਪਤਾ ਕਿੰਨੀ ਟੈਨਸ਼ਨ ਹੁੰਦੀ ਹੈ ਇਹੋ ਜਿਹੀਆਂ ਪੋਸਟਾਂ 'ਤੇ। ਸੀਐਮ ਬਣਨਾ ਹੀ ਬਹੁਤ ਵੱਡੀ ਗੱਲ ਆ। ਹੁਣ ਵੱਡਿਆਂ ਨੂੰ ਤਾਂ ਇਹ ਰੜਕਦਾ ਵੀ ਇਹ ਕਾਹਤੋਂ ਬਣ ਗਿਆ ਮੁੱਖ ਮੰਤਰੀ, ਠੀਕ ਹੈ। ਇਹ ਆਪਾਂ ਨੂੰ ਵੀ ਦੇਖਣਾ ਚਾਹੀਦਾ ਨਾ। ਪਹਿਲਾਂ ਵੀ ਉਵੇਂ ਜਿਹੇ ਸੀ, ਹੁਣ ਵੀ ਉਹੋ ਜਿਹੇ ਹੀ ਆ, ਪਰ ਕਮ ਸੇ ਕਮ ਹੁਣ ਗਰੀਬ ਦੀ ਤਾਂ ਸੁਣੀ ਜਾਂਦੀ ਹੈ ਨਾ। ਕੋਈ ਰਿਸ਼ਵਤ ਲੈਣ ਲੱਗਿਆ 100 ਵਾਰੀ ਸੋਚਦਾ। ਆਹ ਹੁਣ ਕਿੰਨੇ ਉਹਨਾਂ ਨੇ ਕੰਮ ਆ ਜਿਹੜੇ ਔਨਲਾਈਨ ਹੀ ਕਰਤੇ, ਜਿਹੜਾ ਬੰਦਾ ਘਰ ਬੈਠੇ ਆਪਦੇ ਮੋਬਾਇਲ 'ਤੇ ਹੀ ਕਰ ਸਕਦਾ। ਪਹਿਲਾਂ ਕਿੰਨਾ ਖੱਜਲ ਖੁਆਰ ਹੁੰਦੇ ਸੀ। ਬੋਲਣ ਤੋਂ ਪਹਿਲਾਂ ਨਾ ਦੇਖ ਲਿਆ ਕਰੋ। ਆਪਣੇ ਤੋਂ ਆਪਦਾ ਘਰ ਨਹੀਂ ਚੱਲਦਾ, ਉਹ ਪੰਜਾਬ ਸੰਭਾਲੀ ਬੈਠਾ, ਠੀਕ ਹੈ ਨਾ। ਇਹ ਚੱਲੀ ਜਾਣਾ ਹੀ, ਉਹ ਮਾੜਾ ਬੰਦਾ ਹੀ ਸਾਰਿਆਂ ਦੀਆਂ ਅੱਖਾਂ 'ਚ ਰੜਕਦਾ। ਆਪਾਂ ਤਾਂ ਵੋਟ ਆਮ ਆਦਮੀ ਨੂੰ ਪਾਉਣੀ ਬਸ, ਜੋ ਕਹਿੰਦਾ ਕਰੀ ਜਾਵੇ, ਜੋ ਲੱਗਦਾ ਲੱਗੀ ਜਾਵੇ।